ਕਿਹੜੀ ਕਿਹੜੀ ਜਗ੍ਹਾ ਵਿਜ਼ਿਟ ਕਰਕੇ ਆਏ ਤੇ ਕੀ ਕੀ ਹਾਲਾਤ ਨੇ?
ਦੇਖੋ, ਇਦਾਂ ਹੈ, ਆਮ ਆਦਮੀ ਪਾਰਟੀ ਦੇ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਰਦੇਸ਼ ਨਾਲ ਪੂਰੇ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਅਸੀਂ ਜਾ ਰਹੇ ਹਾਂ। ਕੱਲ੍ਹ ਅਸੀਂ ਪੱਟੀ ਵਾਲੇ ਪਾਸੇ ਸੀਗੇ, ਫਿਰ ਉਸ ਤੋਂ ਪਹਿਲਾਂ ਫਿਰੋਜ਼ਪੁਰ, ਫਾਜ਼ਿਲਕਾ ਹੁੰਦੇ ਹੋਏ ਅੱਜ ਡੇਰਾ ਬਾਬਾ ਨਾਨਕ ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਵੀ ਪਹੁੰਚਣਾ ਸੀ ਤੇ ਐਮਐਲਏ ਸਾਹਿਬ ਤੇ ਸਾਡੇ ਡਿਸਟ੍ਰਿਕਟ ਪ੍ਰਧਾਨ, ਅਸੀਂ ਦੋਨੋਂ ਹੁਣ ਜਾ ਰਹੇ ਹਾਂ ਅਲੱਗ-ਅਲੱਗ ਇਲਾਕਿਆਂ 'ਚ ਦੇਖਣ ਤੇ ਦੋ ਪਿੰਡਾਂ ਦਾ ਜਿਹੜੇ ਸ਼ਾਰਟ ਲਿਸਟ ਕੀਤੇ ਗਏ ਆ, ਉਹ ਪਿੰਡਾਂ ਜਾ ਕੇ ਦੇਖਾਂਗੇ ਕਿ ਜੇ ਇਵੈਕੂਏਸ਼ਨ ਦੀ ਲੋੜ ਹੈ, ਫਿਰ ਜਿਹੜੀ ਜਿਹੜੀ ਵੀ ਡਿਮਾਂਡ ਹੁੰਦੀ ਹੈ ਇਲਾਕੇ ਦੀ, ਉਹ ਫਿਰ ਉੱਪਰ ਬੈਠ ਕੇ ਸਾਰਾ ਡਿਸਾਈਡ ਕਰਕੇ ਸਰਦਾਰ ਭਗਵੰਤ ਸਿੰਘ ਮਾਨ, ਜਿਵੇਂ ਅੱਜ ਵੀ ਤੁਸੀਂ ਦੇਖਿਆ ਵੀ ਵੱਡੇ ਦੋ ਟਰੱਕ ਜਿਹੜੇ ਹੈਗੇ ਨੇ, ਜਿਹੜੇ ਜਾ ਸਕਦੇ ਪਾਣੀ ਦੇ ਅੰਦਰ, ਉਹਦਾ ਅਸੈਸਮੈਂਟ ਲੈਣ ਲਈ ਵੀ ਆ ਰਹੇ ਤੇ ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਵੀ ਇੱਧਰਲੇ ਪਾਸੇ ਆਉਣਾ ਹੈਗਾ, ਉਹ ਸਾਰੀ ਅਸੈਸਮੈਂਟ ਲਵਾਂਗੇ ਤੇ ਜਿਹੜੀ ਵੀ ਡਿਮਾਂਡਸ ਹੋਣਗੀਆਂ ਇਲਾਕੇ ਦੀਆਂ, ਉਹ ਆਲਰੇਡੀ ਕਾਫੀ ਚੀਜ਼ਾਂ ਪੂਰੀਆਂ ਹੋ ਰਹੀਆਂ, ਜਿਵੇਂ ਕਿ ਐਮਐਲਏ ਸਾਹਿਬ ਨੇ ਦੱਸਿਆ, ਡਿਸਟ੍ਰਿਕਟ ਪ੍ਰਧਾਨ ਜੀ ਨੇ ਦੱਸਿਆ ਕਿ ਰਾਸ਼ਨ ਦੀ ਕਾਫੀ ਚੀਜ਼ਾਂ ਆਈਆਂ ਹੋਈਆਂ ਤੇ ਜਿਹੜੇ ਫੀਡ ਹੈਗਾ ਉਹਦੀ ਕਾਫੀ ਚੀਜ਼ਾਂ ਆਈਆਂ ਹੋਈਆਂ। ਉਸ ਤੋਂ ਇਲਾਵਾ ਦਵਾਈਆਂ ਦੀ ਲੋੜ ਪੈਂਦੀ ਹੈਗੀ। ਹੁਣ ਜਿਵੇਂ ਜਿਵੇਂ ਪਾਣੀ ਥੱਲੇ ਜਾ ਰਿਹਾ ਹੈ, ਕੋਈ ਅਗਰ ਬਿਮਾਰੀ ਦੀ ਵੀ ਕੋਈ ਚੀਜ਼ ਆਉਂਦੀ ਹੈ, ਫਿਊਮੀਗੇਸ਼ਨ ਦੀ ਲੋੜ ਪੈਂਦੀ ਹੈ ਜਾਂ ਈਵਨ ਕਲੋਰੀਨ ਦੀ ਟੈਬਲੇਟਸ ਦੀ ਲੋੜ ਪੈਂਦੀ ਹੈ, ਉਹ ਸਾਰੀ ਚੀਜ਼ਾਂ ਨੂੰ ਦੇਖਾਂਗੇ ਤੇ ਉਹਦੀ ਜਿਹੜੀ ਵੀ ਡਿਮਾਂਡ ਹੋਏਗੀ ਉਹਨੂੰ ਪੂਰੀ ਕਰਨ ਲਈ ਲੋਕਾਂ ਨਾਲ ਗੱਲਬਾਤ ਵੀ ਕਰਾਂਗੇ। ਔਰ ਜਿਹੜੇ ਜਿਹੜੇ ਵੀ ਇਲਾਕੇ ਦੇ ਅੰਦਰ ਹੋਰ ਵੀ ਸਰਕਾਰ ਦੇ ਪੁਆਇੰਟ ਆਫ View ਤੋਂ ਵੀ, ਕਿਉਂਕਿ ਮੈਂ ਸੀਵਰੇਜ ਬੋਰਡ ਦਾ ਚੇਅਰਮੈਨ ਵੀ ਹੈਗਾ, ਉਸ ਪੁਆਇੰਟ ਆਫ View ਤੋਂ ਵੀ ਕਾਫੀ ਸੀਵਰੇਜ ਦਾ ਵੀ ਕਹਿ ਰਹੇ ਆ ਕਿ ਹਾਲ ਥੋੜ੍ਹੇ ਖਰਾਬ ਹੋਏ ਹੋਏ ਨੇ, ਉਹਨੂੰ ਵੀ ਦੇਖ ਕੇ ਤੇ ਫਿਰ ਅਸੈਸਮੈਂਟ ਬਣਾ ਕੇ ਉੱਪਰ ਦੇਵਾਂਗੇ, ਜਿਹੜੀ ਚੀਜ਼ਾਂ ਹੋਣਗੀਆਂ ਉਹਨੂੰ ਪੂਰੀ ਕਰਾਂਗੇ।
ਸਰ, ਇੱਕ ਪਿੰਡਾਂ 'ਚੋਂ ਕਾਫੀ ਡਿਮਾਂਡ ਆ ਰਹੀ ਹੈ ਵੀ ਜਿਹੜੇ ਜਿੱਦਾਂ ਮਤਲਬ ਪਾਣੀ ਦੇ ਨਾਲ ਕਈ ਤਰ੍ਹਾਂ ਦੇ ਪਸ਼ੂ ਮਰੇ ਨੇ, ਕੋਈ ਫਸਲਾਂ ਖਰਾਬ ਹੋਈ, ਇਹਨਾਂ ਵਾਸਤੇ ਕੋਈ ਸਪਰੇਅ ਵਗੈਰਾ, ਕੋਈ ਅਜੇ ਤੱਕ ਮੈਡੀਕਲ ਕੋਈ ਟੀਮ ਪਹੁੰਚੀ?
ਨਹੀਂ, ਇਹ ਹੁਣੇ ਹੀ ਜਿਹੜੀ ਕਿ ਗੱਲ ਹੈਗੀ ਹੈ, ਜੋਬਨ ਜੀ ਨੇ ਜਿਹੜਾ ਦੱਸਿਆ ਵੀ ਹੈ ਕਿ ਕਈ ਡਾਕਟਰਾਂ ਦੀ ਟੀਮ ਜਿਹੜੇ ਵੀ ਹਸਪਤਾਲ ਨੇ ਉਹਦੇ ਅੰਦਰ, ਤੁਸੀਂ ਕਹਿ ਲਓ ਵੀ ਡੀਐਮਸੀ ਵਰਗੇ ਹਸਪਤਾਲ, ਹੋਰ ਹਸਪਤਾਲ ਵੀ, ਇਹ ਸਾਰਿਆਂ ਨਾਲ ਗੱਲਬਾਤ ਚੱਲ ਰਹੀ ਹੈ। ਔਰ ਕਿਉਂਕਿ ਮੇਰੇ ਸਟੇਟ ਸੈਕਟਰੀ ਗੁਰਦੇਵ ਲਖਨਾ ਜੀ, ਜਿਹੜੇ ਕਿ ਚੇਅਰਮੈਨ ਵੀ ਨੇ ਵੇਅਰ ਹਾਊਸਿੰਗ ਦੇ, ਅਸੀਂ ਕੱਲ੍ਹ ਵੀ ਪੱਟੀ ਇਕੱਠੇ ਸੀਗੇ। ਉੱਥੇ ਜਿਹੜੀਆਂ ਵੀ ਤਕਲੀਫਾਂ ਹੁੰਦੀਆਂ, ਜਾਨਵਰਾਂ ਲਈ ਵੀ ਦਵਾਈਆਂ, ਵੈਟਨਰੀ ਡਾਕਟਰਸ ਦੀ ਵੀ ਇੰਤਜ਼ਾਮ, ਉਹ ਸਾਰਾ ਅਸੀਂ ਕਰਦੇ ਪਏ, ਕਿਉਂਕਿ ਕਈ ਡਿਸਟ੍ਰਿਕਟਸ ਇਹੋ ਜਿਹੇ ਨੇ ਜਿਹੜੇ ਸੇਫ ਨੇ ਸਿਰਫ।
ਦੀ ਮਾਰ ਪਈ ਹੈ। ਇਹਦਾ ਡੇਰਾ ਬਾਬਾ ਨਾਨਕ ਜੀ ਵੀ ਕਈ ਐਸੇ ਪਰਿਵਾਰ ਨੇ ਜਿਹਨਾਂ ਨੂੰ ਅਜੇ ਤੱਕ ਕੋਈ ਮਿਲਿਆ।
ਨਹੀਂ, ਮੈਂ ਤੁਹਾਨੂੰ ਗੱਲ ਦੱਸਦਾ, ਦੇਖੋ ਇੱਦਾਂ ਹੈ, ਜਿਸ ਹਿਸਾਬ ਨਾਲ ਸਰਕਾਰ, ਜਿਸ ਹਿਸਾਬ ਨਾਲ ਆਮ ਆਦਮੀ ਪਾਰਟੀ ਦੀ ਟੀਮ ਦਿਨ ਰਾਤ ਲੱਗੀ ਹੋਈ ਹੈ, ਮੈਂ ਤੁਹਾਨੂੰ ਭਰੋਸਾ ਦਵਾਨਾ ਕਿ ਜੇ ਕੋਈ ਇਲਾਕਾ ਰਹਿ ਵੀ ਗਿਆ, ਤੇ ਅੱਜ ਵੀ ਐਮਐਲਏ ਸਾਹਿਬ ਉੱਥੇ ਕਿਸ਼ਤੀ ਲੈ ਕੇ ਵੀ ਜਾ ਰਹੇ ਨੇ, ਤੇ ਜੇ ਕੋਈ ਇਲਾਕਾ ਰਹਿ ਵੀ ਗਿਆ ਤੇ ਉਹਨੂੰ ਜਲਦ ਤੋਂ ਜਲਦ ਕਰਾਂਗੇ। ਜੇ ਤੁਹਾਡੇ ਕੋਲ ਵੀ ਕੋਈ ਮੈਸੇਜ ਆਉਂਦਾ ਇਹੋ ਜਿਹਾ, ਜਿਹੜੇ ਵਾਰ ਰੂਮ ਇੱਥੇ ਬਣੇ ਹੋਏ ਨੇ, ਸਾਡੇ ਐਮਐਲਏ ਸਾਹਿਬ ਇੱਥੇ ਬੈਠੇ ਨੇ, ਸਾਡੀ ਬਾਕੀ ਟੀਮਾਂ ਇੱਥੇ ਬੈਠੀਆਂ ਨੇ, ਜੋਬਨ ਜੀ ਬੈਠੇ ਨੇ, ਤੁਸੀਂ ਸਾਨੂੰ ਦੱਸੋ। ਜੇ ਤੁਹਾਨੂੰ ਲੱਗਦਾ ਜੀ ਫਲਾਣੇ ਪਿੰਡ 'ਚ ਨਹੀਂ ਗਏ, ਮੈਂ ਤੇ ਕਹਿੰਦਾ ਵੀ ਕਿਸ਼ਤੀ ਲੈ ਕੇ ਆਪਾਂ ਨਾਲ ਚੱਲਦੇ ਹਾਂ। ਤੁਸੀਂ ਦੱਸੋ ਵੀ ਇਸ ਇਲਾਕੇ 'ਚ ਕੋਈ ਨਹੀਂ ਪਹੁੰਚਿਆ, ਅਸੀਂ ਉੱਥੇ ਵੀ ਸੇਵਾ ਕਰਾਂਗੇ।
ਸਰ, ਇੱਕ ਡੇਰਾ ਬਾਬਾ ਨਾਨਕ 'ਚ ਕੋਈ ਸਪਰੇਅ ਵਗੈਰਾ ਕੁਛ ਇਸ ਤਰ੍ਹਾਂ ਦਾ ਕੋਈ?
ਨਹੀਂ, ਅਸੀਂ ਫਿਊਮੀਗੇਸ਼ਨ ਦੀ ਦੱਸ ਰਹੇ ਹਾਂ ਵੀ ਵੱਡੇ ਉਸ ਦੇ ਉੱਤੇ, ਕਿਉਂਕਿ ਉਹ ਡਿਪਾਰਟਮੈਂਟ ਹੀ ਸਾਡੇ ਕੋਲ ਹੈਗਾ, ਜਿਹੜੇ ਸਪਰੇਅ ਲਈ, ਫਿਊਮੀਗੇਸ਼ਨ ਲਈ ਜਿਹੜੀ ਵੀ ਚੀਜ਼ਾਂ ਚਾਹੀਦੀਆਂ ਹੁੰਦੀਆਂ, ਉਹਦੇ ਉੱਤੇ ਵੀ ਕੰਮ ਕਰਦੇ ਪਏ ਹਾਂ। ਤੇ ਕਿਉਂਕਿ ਸੰਸਥਾਵਾਂ ਵੀ ਕਾਫੀ ਸਪੋਰਟ ਕਰ ਰਹੀਆਂ ਤੇ ਸਰਕਾਰ ਨੇ ਵੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਰਿਲੀਫ ਫੰਡ ਹੈ ਉਹ ਪੂਰਾ ਸਾਨੂੰ ਡੈਡੀਕੇਟ ਕੀਤਾ ਹੋਇਆ ਤੇ ਜਿੱਥੇ ਵੀ ਜਿਸ ਚੀਜ਼ ਦੀ ਕਮੀ ਹੋਏਗੀ ਉਹਨੂੰ ਪੂਰਾ ਕਰਾਂਗੇ। ਲੇਕਿਨ ਬਾੜਾਂ ਤੋਂ ਘਬਰਾਉਣ ਦੀ ਲੋੜ ਨਹੀਂ ਹੈ।
ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਕਿਉਂਕਿ ਘਬਰਾਹਟ ਜ਼ਿਆਦਾ ਹੁੰਦੀ, ਹਰ ਇੱਕ ਚੀਜ਼ ਦਾ ਪਾਣੀ ਦਾ ਲੈਵਲ ਹੈਗਾ, ਪਾਣੀ ਕਿੱਥੋਂ ਰੇਤ ਨੂੰ ਚੱਕਦਾ ਤੇ ਕਿੱਥੇ ਡਿਪੋਜ਼ਿਟ ਕਰਦਾ। ਲੋਕੀ ਸਮਝਦੇ ਆ ਕਿ ਇੱਥੇ ਰੇਤ ਨਹੀਂ ਚੱਕੀ ਗਈ, ਕੋਈ ਇਹੋ ਜਿਹੀ ਗੱਲ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਜਿੱਥੇ ਜਿੱਥੇ ਵੀ ਪ੍ਰੋਬਲਮਸ ਆ ਰਹੀਆਂ, ਉਹਨੂੰ ਸਰਕਾਰ ਪਹਿਲ ਦੇ ਆਧਾਰ ਤੇ ਉਹਦਾ ਹੱਲ ਵੀ ਕੱਢ ਰਹੀ ਹੈ ਤੇ ਉਹਦੇ ਉੱਤੇ ਚੀਜ਼ਾਂ ਵੀ ਲੱਭ ਰਹੀ ਹੈ। ਔਰ ਮੈਂ ਤੁਹਾਨੂੰ ਦੱਸਣਾ ਜੀ, ਮੈਨੂੰ ਇਹ ਵੀ ਹੁੰਦਾ ਕਿ ਜਿਹੜੇ ਬਾੜ ਨੇ ਇਹ ਤੇ ਕਿਸੇ ਦੇ ਹੱਥ 'ਚ ਨਹੀਂ, ਪਰ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਹਰ ਇੱਕ ਇਲਾਕੇ 'ਚ, ਅੱਜ ਵੀ ਉਹ ਫਿਰੋਜ਼ਪੁਰ ਦੇ ਉੱਤੇ ਗਏ ਹੋਏ ਨੇ, ਹਰ ਇੱਕ ਇਲਾਕੇ 'ਚ ਦੇਖ ਰਹੇ। ਮੈਂ ਤੁਹਾਨੂੰ ਇੱਕ ਗੱਲ ਦਾ ਆਸ਼ਵਾਸਨ ਜ਼ਰੂਰ ਦਵਾਉਣਾ ਚਾਹਾਂਗਾ ਕਿ ਕਿਸੇ ਵੀ ਚੀਜ਼ ਦੀ ਕਿਸੇ ਵੀ ਲੈਵਲ ਤੇ ਕਮੀ ਨਹੀਂ ਹੋਣ ਦਾਂਗੇ। ਜਿਹੜੀ ਵੀ ਚੀਜ਼ ਹੋਏਗੀ, ਜਿਵੇਂ ਤੁਸੀਂ ਕਿਹਾ, ਸਪਰੇਜ਼ ਵੀ ਕਰਾਉਣਗੇ, ਕਿਉਂਕਿ ਜਿਵੇਂ ਪਾਣੀ ਥੱਲੇ ਜਾਏਗਾ, ਬਿਮਾਰੀਆਂ ਤੋਂ ਬਚਾਉਣਾ ਲੋਕਾਂ ਨੂੰ, ਕਿਉਂਕਿ ਲੋਕਾਂ ਦੀ ਸਾਈਕੋਲੋਜੀ ਨਾਲ ਡੀਲ ਕਰਨਾ, ਸਾਈਕੈਟ੍ਰਿਸਟ ਦੀ ਟੀਮਾਂ ਨੂੰ ਵੀ ਬਿਠਾਇਆ ਹੋਇਆ ਹੈ ਤੇ ਇਹ ਸਾਰੀ ਚੀਜ਼ਾਂ ਨੂੰ ਕਰਾਂਗੇ, ਪਰ ਕਿਸੇ ਵੀ ਲੈਵਲ ਤੇ ਘਬਰਾਉਣ ਦੀ ਲੋੜ ਨਹੀਂ। ਔਰ ਮੇਰੀ ਤੁਹਾਨੂੰ ਵੀ ਬੇਨਤੀ ਹੈ ਕਿ ਲੋਕਾਂ ਨੂੰ ਕਹੋ ਵੀ ਜਿਸ ਵੀ ਚੀਜ਼ ਦੀ ਡਿਮਾਂਡ ਹੈ, ਸਾਰੀ ਜਗ੍ਹਾ ਦੇ ਉੱਤੇ ਵਾਰ ਰੂਮਸ ਬਣਾਏ ਹੋਏ ਨੇ ਸਰਕਾਰ ਨੇ, ਸਾਰੀ ਜਗ੍ਹਾ ਤੇ ਆਮ ਆਦਮੀ ਪਾਰਟੀ ਦੇ ਵੋਲੰਟੀਅਰ ਦਿਨ ਰਾਤ ਇੱਥੇ ਲੱਗੇ ਹੋਏ ਨੇ। ਕਿਸੇ ਵੀ ਚੀਜ਼ ਦੀ ਕਮੀ ਹੋਏਗੀ, ਤੁਸੀਂ ਸਾਡੀ ਬਸ ਡਿਊਟੀ ਲਾਣੀ ਹੈ, ਉੱਥੇ ਚੀਜ਼ਾਂ ਨੂੰ ਪਹਿਲ ਦੇ ਆਧਾਰ ਤੇ ਪਹੁੰਚਾਓ।
ਸਰ, ਕੋਈ ਪਾਣੀ ਛੱਡੇ ਜਾਣ ਦਾ ਕੋਈ ਅਜੇ ਤੱਕ ਕੋਈ ਪ੍ਰੋਗਰਾਮ ਕਿਸ ਤਰ੍ਹਾਂ?
ਦੇਖੋ, ਰਾਵੀ ਦੇ ਅੰਦਰ ਤਾਂ ਵਾਟਰ ਲੈਵਲ ਘਟਿਆ, ਲੇਕਿਨ ਸਤਲੁਜ ਤੇ ਬਿਆਸ ਦੇ ਅੰਦਰ ਹਰੀਕੇ ਵਾਲੇ ਪਾਸੇ ਪਾਣੀ ਦਾ ਲੈਵਲ ਥੋੜਾ ਵੱਧਦਾ ਪਿਆ। ਔਰ ਸਾਨੂੰ ਇਹੀ ਚੀਜ਼ ਦੀ ਯਕੀਨ ਹੈਗੀ ਹੈ ਕਿ ਪਾਣੀ ਦੇ ਲੈਵਲ ਜਿਵੇਂ ਜਿਵੇਂ ਥੱਲੇ ਜਾਏਗਾ, ਇਹ ਨਾ ਸੋਚੀਏ ਕਿ ਵੀ ਕੱਲ ਨੂੰ ਬਿਲਕੁਲ ਖਤਮ ਹੋ ਜਾਏਗਾ, ਉਹਨੂੰ ਥੋੜਾ ਟਾਈਮ ਲੱਗੇਗਾ। ਤੇ ਜਿੱਥੇ ਵੀ ਪਾਣੀ ਦੀ ਉੱਪਰਲੇ ਲੈਵਲ ਤੇ ਵੀ ਵਾਰ ਫੁਟਿੰਗ ਦੇ ਉੱਤੇ, ਕਿਉਂਕਿ ਤੁਸੀਂ ਦੇਖਿਆ ਹੋਏਗਾ ਕਿ ਚੀਫ ਸੈਕਟਰੀ ਵੀ 2 ਦਿਨ ਪਿੱਛੇ ਰਾਉਂਡ ਲਗਾ ਕੇ ਗਏ, ਤੁਹਾਡੇ ਇੱਧਰ ਵੀ ਹੋ ਕੇ ਗਏ ਸੀਗੇ। ਚੀਫ ਸੈਕਟਰੀ ਖੁਦ ਪਰਸਨਲੀ ਇਹਨੂੰ ਮੋਨੀਟਰ ਕਰ ਰਹੇ ਔਰ ਸਾਡੇ ਕੋਲ ਡੇਲੀ ਉਹਦਾ ਡਾਟਾ ਆ ਰਿਹਾ। ਉਹ ਡਾਟਾ ਦੇ ਤਹਿਤ ਪਾਣੀ ਦਾ ਲੈਵਲ ਘਟ ਰਿਹਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦ ਅਸੀਂ ਇਸ ਜਿਹੜੀ ਆਫਤ ਹੈ ਉਸ ਤੋਂ ਬਾਹਰ ਆਵਾਂਗੇ।
ਸਰ, ਇੱਕ ਜਿਹੜਾ ਧੂਸੀ ਦਾ ਪਾੜ ਪਿਆ ਦਾ, ਇਹਦੇ ਵਾਸਤੇ ਵੀ ਕੋਈ ਲੱਗੇ?
ਪਾੜ ਪਰੇ ਯਾਰ, ਉਹਨਾਂ ਵਾਸਤੇ ਕੋਈ ਇੰਤਜ਼ਾਮ ਹੋਇਆ?
ਨਹੀਂ, ਇੰਤਜ਼ਾਮ ਤਾਂ ਦੇਖੋ ਇਦਾਂ ਹੈ, ਨਵੀਆਂ ਨਵੀਆਂ ਤਕਲੀਫਾਂ ਜਿਵੇਂ ਜਿਵੇਂ ਬਾੜ ਜਿੱਥੇ ਜਿੱਥੇ ਵੀ ਆਏ ਦੇ ਨੇ, ਜਿੱਥੇ ਜਿੱਥੇ ਜੋ ਵੀ ਤਕਲੀਫ ਹੋਈ, ਹੁਣ ਪਹਿਲਾਂ ਅਜਨਾਲੇ ਵਾਲੇ ਪਾਸੇ ਨਹੀਂ ਸੀਗਾ, ਹੁਣ ਅਜਨਾਲੇ ਵਾਲੇ ਪਾਸੇ ਚਲਾ ਗਿਆ, ਪਹਿਲਾਂ ਇੱਧਰ ਆ ਗਿਆ ਸੀਗਾ। ਜਿੱਥੇ ਵੀ ਕੋਈ ਬਾੜ ਦੀ ਕੋਈ ਹੋਰ ਵੀ ਤਕਲੀਫ ਹੁੰਦੀ ਹੈ, ਉਹ ਜਿਵੇਂ ਹੀ ਪਤਾ ਲੱਗਦਾ ਉਹਦੇ ਉੱਤੇ ਨਾਲ ਦੇ ਨਾਲ ਕੰਮ। ਡਿਪਟੀ ਕਮਿਸ਼ਨਰ ਸਾਹਿਬ, ਐਸਡੀਐਮ, ਸੈਕਟਰੀ ਸਭ ਦੀ ਡਿਊਟੀਆਂ ਹੈ ਔਰ ਸਭ ਗਰਾਊਂਡ ਲੈਵਲ ਦੇ ਉੱਤੇ ਤੁਹਾਨੂੰ ਇਸ ਸਰਕਾਰ 'ਚ ਦਿਖਣਗੇ ਵੀ ਸਾਰੇ ਗਰਾਊਂਡ ਲੈਵਲ ਦੇ ਉੱਤੇ ਪਹਿਲ ਦੇ ਆਧਾਰ ਤੇ ਕੰਮ ਕਰ।
Thank you.
ਬਹੁਤ ਬਹੁਤ।